ਸਵਾਗਤ ਹੈ ਜੀ। Welcome ਹੈ ਜੀ, welcome. Hello ਜੀ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ, ਸਵਾਗਤ ਹੈ ਜੀ। Welcome ਹੈ ਜੀ, welcome. ਬੋਲਣਾ ਤਾਂ ਛੱਡਿਆ ਸੀ, ਦਿਸਣੋਂ ਵੀ ਰਹਿ ਗਈ ਏਂ। ਦੱਸ ਅੜੀਏ ਨੀ ਦੱਸ ਕਿੱਥੇ ਜਾ ਕੇ ਬਹਿ ਗਈ ਏਂ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ। Welcome ਹੈ ਜੀ, welcome, ਸਵਾਗਤ ਹੈ ਜੀ live 'ਚ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ। ਹੈਲੋ ਜੀ ਮਨਜਿੰਦਰ ਬਾਜਵਾ, welcome ਹੈ ਜੀ आपका, स्वागत है जी, स्वागत है जी आपका live में। Live ਨੂੰ ਲਾਈਕ ਡਨ ਕਰ ਦਿਓ ਜੀ। ਮਨਜਿੰਦਰ ਬਾਜਵਾ ਜੀ, live ਨੂੰ ਲਾਈਕ ਕਰ ਦਿਓ ਜੀ। Welcome ਹੈ ਜੀ आपका, स्वागत है जी live में। ਬੋਲਣਾ ਤੇ ਛੱਡਿਆ ਸੀ, ਦਿਸਣੋਂ ਵੀ ਰਹਿ ਗਈ ਏਂ। ਦੱਸ ਅੜੀਏ ਨੀ ਦੱਸ ਕਿੱਥੇ ਜਾ ਕੇ ਬਹਿ ਗਈ ਏਂ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ। Live ਨੂੰ ਲਾਈਕ ਕਰ ਦਿਓ ਜੀ, ਡਬਲ ਟੈਪ ਕਰਕੇ। ਸਕਰੀਨ ਤੇ ਡਬਲ ਟੈਪ ਕਰਕੇ ਲਾਈਕ ਕਰ ਦਿਓ ਜੀ। ਮਨਜਿੰਦਰ ਬਾਜਵਾ ਜੀ, live ਨੂੰ ਲਾਈਕ ਕਰ ਦਿਓ ਜੀ। Welcome ਹੈ ਜੀ, welcome. Hello ਜੀ। Welcome ਹੈ ਜੀ, स्वागत है जी आपका live में। Thank you ਜੀ, ਬਹੁਤ ਬਹੁਤ ਧੰਨਵਾਦ ਹੈ ਜੀ live 'ਚ ਪਹੁੰਚਣ ਲਈ। Welcome ਹੈ ਜੀ, welcome. Live ਨੂੰ ਲਾਈਕ ਡਨ ਕਰ ਦਿਓ ਜੀ। Welcome ਹੈ ਜੀ। ਉੱਪਰ ਲਾਈਕ ਆ ਰਿਹਾ ਹੈ, ਉੱਪਰ ਲਾਈਕ ਆ ਰਿਹਾ ਹੈ, ਇਸ ਤਰ੍ਹਾਂ, ਇਸ ਤਰ੍ਹਾਂ ਲਾਈਕ ਆ ਰਿਹਾ ਹੈ। ਉਹਨੂੰ ਅੰਗੂਠੇ ਜਿਹੇ ਨੂੰ ਦਬਾ ਦਿਓ, ਲਾਈਕ ਕਰ ਦਿਓ ਜੀ। Welcome ਹੈ ਜੀ, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ।
Welcome ਹੈ ਜੀ, welcome. ਦਿਲ ਚੰਦਰੇ ਨੂੰ ਅਸੀਂ ਸਮਝਾ ਕੇ ਓ ਥੱਕ ਗਏ, ਅੱਖੀਆਂ ਦੇ ਹੰਝੂ ਅਸੀਂ ਪੀ ਪੀ ਕੇ ਅੱਕ ਗਏ। ਹੋਰ ਨਹੀਂ ਓ ਹੁੰਦੇ ਸਾਥੋਂ ਪੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ। ਡਬਲ ਟੈਪ ਕਰ ਦਿਓ ਜੀ, live ਨੂੰ ਲਾਈਕ ਡਨ ਕਰ ਦਿਓ ਜੀ। Welcome ਹੈ ਜੀ, ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ live 'ਚ ਸਵਾਗਤ ਹੈ ਜੀ। Live ਨੂੰ ਲਾਈਕ ਕਰ ਦਿਓ ਜੀ। ਮਨਜਿੰਦਰ ਬਾਜਵਾ ਜੀ, ਤੁਸੀਂ ਸਾਡੇ live 'ਚ ਹੈਗੇ ਹੋ ਤਾਂ ਕਮੈਂਟ ਕਰੋ ਜੀ। Welcome ਹੈ ਜੀ, welcome. ਦੀ ਕੰਧਾਂ ਕੋਲਿਆਂ ਦੇ ਵਿੱਚ ਵੱਜਦੀ ਤੇ ਵਿਹੜਾ ਸੁੰਨਾ ਸੁੰਨਾ ਲੱਗਦਾ। ਇੰਨਾ ਪਿਆਰ ਕਿਉਂ ਚੰਦਰਿਆ ਸੀ ਪਾਇਆ, ਵੇ ਕਿਤੇ ਵੀ ਨੀ ਜੀ ਲੱਗਦਾ। Welcome ਹੈ ਜੀ, welcome. ਦਿਲ ਚੰਦਰੇ ਨੂੰ ਅਸੀਂ ਸਮਝਾ ਕੇ ਓ ਥੱਕ ਗਏ। Welcome ਹੈ ਜੀ, welcome, ਸਵਾਗਤ ਹੈ ਜੀ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ, live 'ਚ ਸਵਾਗਤ ਹੈ ਜੀ। Welcome ਹੈ ਜੀ, welcome. Welcome ਹੈ ਜੀ, live 'ਚ ਸਵਾਗਤ ਹੈ ਜੀ। Live ਨੂੰ ਲਾਈਕ ਕਰ ਦਿਓ ਜੀ। Welcome ਹੈ ਜੀ, welcome. Hello ਜੀ, स्वागत है जी आपका live में। Welcome ਹੈ ਜੀ, welcome.
ਬੋਲਣੋਂ ਤੇ ਛੱਡਿਆ ਸੀ, ਦਿਸਣੋਂ ਵੀ ਰਹਿ ਗਈ ਏਂ। ਦੱਸ ਅੜੀਏ ਨੀ ਦੱਸ ਕਿੱਥੇ ਜਾ ਕੇ ਬਹਿ ਗਈ ਏਂ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ।